14000 ਦੀ ਦੇ ਓਏ।
ਨਹੀਂ ਵਿਕਿਆ ਨਹੀਂ ਲੈਣ ਦੇਣੀ ਦੱਸਿਆ ਜੀ ਤੁਹਾਨੂੰ।
ਫਿਰ ਤਾਂ ਤੂੰ ਲਖੀਰ ਗੱਡੀ ਖੜਾ ਯਾਰ।
ਫੇਰ ਤੂੰ 40000 ਮੰਗਦਾ ਗਲਤੀ ਤੇਰੀ ਆ ਸਾਡੀ
ਫਿਰ ਫਿਰ
ਨਹੀਂ ਨਹੀਂ 40
ਨਹੀਂ ਹੈਗੀ ਹਾਂ
ਵੀਹ ਦੀ ਆਉਂਦੀ
ਵਾਲੀ ਕੋਈ ਗੱਲ ਨਹੀਂ ਜੀ ਨਹੀਂ
ਫੇਰ ਵੀ ਤੇ ਆਉਂਦੀ ਉਹ ਫੜ ਓਏ, ਫੜ ਤੇ ਵੇਚਾਂਗੇ ਪੱਠ
ਬਸ ਹੈ ਹਟੀ ਐ ਨੀ ਮੈਂ ਐ ਦੀ ਕੋਈ ਮੰਨਣਾ ਹਟੀ ਹਾਂ ਤੇ ਜਾ ਹਟ ਅੜੀ ਬੇਇੱਜ਼ਤੀ ਆ ਯਾਰ
ਦੇਵਾਂਗੇ ਅਮਰੀਕ ਨੂੰ ਅਰੇ ਭਾਈ ਮੁੱਦੂਆ ਸਾਡੀ ਬੇਇੱਜ਼ਤੀ ਹੈ
ਓਏ ਬੇਇੱਜ਼ਤੀ ਕਿਵੇਂ ਪੁੱਛ ਕੇ ਹੁੰਦਾ ਕਿਸੇ ਨੂੰ ਐ ਨਹੀਂ ਹੁੰਦਾ ਉਹ ਐ ਨਹੀਂ ਲੈਣੀ ਮੈਂ।
ਉਹ ਕੋਈ ਨਹੀਂ ਖੜਤਾ ਯਾਰ ਫੜ ਫੜ ਯਾਰ।
ਉਹ ਮੁੱਕਰ ਗਿਆ ਪਰ ਮੈਂ ਖੜਾ। ਹਾਂ।
ਐ ਤਾਂ ਫਿਰ ਚਾਹੀਦਾ ਵੀ ਹੈ ਯਾਰ ਐ
ਪੱਠ ਮੇਰੇ ਘਰੇ ਜਾਊਗੀ ਇਹ। ਜ਼ਬਾਨ ਦੀ ਖੱਟੀ ਖਾਨੇ ਅਸੀਂ ਦਲਾਲ ਆ। ਮੁੱਕਰਦੇ ਨਹੀਂ ਹੈਗੇ ਸਭਾ 'ਚ ਖੜ ਕੇ। ਇਹ ਆ ਗੱਡ ਤਾਂ ਤੇਰੇ ਦਰਬਾਰ 'ਚ ਖੂੰਡਾ। ਆ ਚੱਕਰ ਪਈਏ। ਮਾਰੋ ਥਾਪੀਆਂ ਵੀ ਰਾਜੂ ਨੇ ਖਰੀਦੀ ਇੱਥੇ ਖੜ ਕੇ ਵਿੱਚ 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 ਖੜ ਵਿੱਚ ਖੜ ਨਾ ਟੁੱਟਦੀ ਨਹੀਂ ਜਾਂ ਸੌ ਦੀ ਮੰਡੀ ਨਹੀਂ ਹੈ।
ਏ ਉਹ ਬੱਚਾ ਮੈਂ ਗੋਲੀ ਟੁੱਟ ਜਾ ਬੱਚਾ ਉਹ ਟੁੱਟ ਜਾ ਚੀਜ਼ ਆ ਗਈ।
ਮੇਲਾ ਮੇਲੀਆਂ ਦਾ।
ਬੇਲਾ ਬੇਲੀਆਂ ਦਾ। ਚੀਜ਼ ਆ ਮਣਕਾ ਹੈ।
ਇਹ ਸਾਥਣਾ ਸਹੇਲੀਆਂ ਦਾ।
ਹਾਂ।
ਯਾਰਾਂ ਬੇਲੀਆਂ ਦਾ।
ਠੀਕ ਆ ਲੋਟ
ਹਾਂ ਯਾਰਾਂ ਬੇਲੀਆਂ ਦਾ। ਕੀ ਕਰਾਂ? ਉਹ ਮੁੰਡਿਆ ਕੀ ਮੰਗਿਆ?
20000 ਆਈ ਲੈਣ ਦੇਣਾ
ਵੀਹ ਹਜ਼ਾਰ ਮੰਗਿਆ ਬਾਈ ਦਾ
20000 ਮੰਗਦਾ ਹੈ। ਮਾਰ ਕੜਿਆ ਨਾ।
ਮੈਂ ਕਿਹਾ 10000 ਬੋਨਾ ਉੱਪਰ ਲੈ ਲੈ ਹੋਰ ਕੀ ਹੈ
ਦਸ ਤਾਂ ਲਾ ਗਏ।
ਦਸ ਤਾਂ ਤੇਰਾ ਤਾਇਆ ਕਰਦਾ ਲੱਗ ਗਿਆ ਬੁੜਾ।
ਆ ਪੱਠ ਹੈਗੀ
500 ਫਾਲਤੂ ਲੈ ਲੈ ਫੇਰ ਕੀ ਹੈ
ਹਾਂ ਪੱਠ ਹੈ।
ਉਹ ਬਾਈ ਇਹ 500 ਕਹਿੰਦਾ ਫਾਲਤੂ ਪਰ 11000 ਦਿੰਨੇ ਆ।
ਨਹੀਂ ਦੇਣੀ ਨਹੀਂ ਵਿਕਾਊ ਨਹੀਂ ਆਪਣੀ।
ਐ ਨਾ ਕਰ ਪੁੱਤ ਪਗਾਉ ਨਹੀਂ ਕੋਈ ਨਹੀਂ ਗੁੱਸਾ ਨਾ ਕਰ ਕਰਦਾ
12000 ਦੀ ਦੇ ਓਏ।
ਨਹੀਂ ਦੇਣੀ। ਲੈਣ ਦੇਣੀ ਦੱਸਿਆ ਜੀ ਆਪਾਂ ਤੁਹਾਨੂੰ।
ਗੁੱਸਾ ਨਾ ਕਰ ਕਰਦਾ
ਨਹੀਂ ਨਹੀਂ ਗੁੱਸਾ ਨਹੀਂ ਕਰਦਾ ਨਹੀਂ ਗੁੱਸਾ ਨਹੀਂ ਕਰਦਾ।
ਓਏ ਵੀਡੀਓ ਬਣ ਰਹੀ ਹੈ ਬੱਕਰੀ ਜੜਕ ਦੇ ਕੇ ਵਿਕੂਗੀ ਮੇਲੇ ਦੀ ਗਈ ਹੋਈ ਚੰਡੀ ਹੋਈ ਇਹ
ਹੈਂ ਇਹ ਬੱਤ ਕੱਢਦਾ ਹੈ।
ਬਖਤਗਾੜ੍ਹ ਦਾ ਬਖਤਗਾੜ੍ਹ ਦਾ ਹੋਰ ਕਿੱਥੋਂ ਦਾ ਹੈ?
ਤਾਂ ਕਿਉਂ ਜੀ
ਹੋਰ ਕੀ
ਚਮਕ ਚੁਮਕ ਚੰਗੀ ਹੈ ਘਰਾਣੇ ਘਰ ਦੀ ਬੱਕਰੀ ਹੈ ਜੱਦ
ਗਾਣਾ ਕਰਦਾ ਹੈ।
ਬੱਕਰੀ ਠੀਕ ਹੈ।
ਜਾਤ ਦੀ। ਇਹ ਬੰਦੇ ਕਿਹੜੇ ਨੇ ਤੈਨੂੰ ਪਤਾ ਨਹੀਂ ਵਕਤ ਕਿਹੜੀ ਹੈ ਬੰਦੇ ਨੇ ਇਹ।
ਬੱਕਰਾ ਮਸ਼ਹੂਰ ਨੇ ਨਾ ਸਾਰੇ ਇਲਾਕੇ 'ਚ
ਹਾਂ ਸਾਰੇ ਪੰਜਾਬ ਚੋਂ ਬੱਕਰੀਆਂ ਪੂਰੀਆਂ ਮਸ਼ਹੂਰ ਨੇ ਪਹਿਲੇ ਦਿਨੋਂ ਬੁੜੇ ਰੱਖਦੇ ਤੇ ਹਜੇ ਬੈਠੇ ਨੇ ਦੋਏ ਬੈਠੇ ਨੇ
ਹੈ ਬੁੜਾ ਹੈਗਾ ਹੈ? ਹੈਗਾ ਬੁੜਾ ਇਹ
ਹੈਗਾ ਹੈਗਾ ਹੈਗਾ
ਮੁੱਢ ਬੈਠੇ ਨੇ ਮੁੱਢ।
ਦੋ ਨੇ ਉਹ ਆ ਜਾ ਉਹਨੇ ਮੈਂ ਮਗਰ ਗੱਡੀ ਚ ਆਉਣਾ ਉਹ।
ਇੱਥੇ ਬਈ
ਇਹ ਨਹੀਂ ਤਵਾਰ ਚਾਦਰੇ ਚੂਦਰੇ ਬੰਨ ਕੇ ਤਿਆਰ ਹੋ ਰਹੇ ਹੁਣ ਅਜੇ।
ਤੁਰਨਾ ਮੰਨਦੇ ਨੇ ਤੁਰਨਾ।
ਤੁਰਲੇ ਵਾਲੇ। ਬੁੜੇ ਪੱਕੇ ਨੇ।
ਪੱਕੇ ਪੁਰਾਣੇ ਬੰਦੇ ਨੇ ਉਹ।
ਉਹਨਾਂ ਦੀ ਦੇਣ ਹੈ ਹੋਰ ਇਹਨਾਂ ਦਾ ਕੀ ਹੈ?
ਇਹਨਾਂ ਦਾ ਕੀ ਦੀ ਉਹਨਾਂ ਉਹਨਾਂ ਪੁਰਾਣੇ ਦੀ ਉਹ ਗੱਲ ਕਰੀ ਐ
ਤਾਂ ਪੁਰਾਣਿਆਂ ਦੀ ਗੱਲ ਹੈ ਉਹਨਾਂ ਦੀ ਹੈ ਸਭ ਕੁਛ। ਖੇਡ ਮੇਲਾ।
ਉਹ ਰਾਜਾ ਕਿਤੇ ਬਾਗਾ ਮੇਲੇ ਵਾਲਿਆ।
ਓਏ।
ਕਿੰਨੇ ਲਾਏ ਨੇ?
12
ਆ ਗਿਆ ਆ ਗਿਆ ਨਹੀਂ ਫਾਇਦਾ ਨਹੀਂ।
ਉਹ ਰਿਆ ਮੇਲੇ ਵਾਲੇ ਉਰਿਆ
ਆ ਗਿਆ
ਓ ਬਾਈ ਚੌੜੇ ਤਾਂ ਹੋ
ਤੇਰਾ ਬਾਬਾ ਤੇਰਾ ਕਿੱਥੇ ਹੈਗਾ?
ਡੈਡੀ ਮੇਰਾ ਇੱਥੇ ਹੀ ਆ
ਮਗਰ ਨੂੰ ਹੋਇਓ ਗਰਮੀ ਬਹੁਤ ਆ
ਹੈਂ
ਕੀ ਵਾਲਾ ਹੀ ਇੱਥੇ ਹੀ ਆ ਡੈਡੀ ਦਾ ਮੇਰਾ
ਲੈ ਫੜ ਲੈ ਹੁਣ ਬੇਇੱਜ਼ਤੀ ਹੋਣ ਲੱਗੀ ਮੀ ਕਰੀ ਯਾਰ।
ਹਾਂਜੀ
ਬੋਲ ਦੱਸ।
ਤੂੰ ਮੇਰਾ ਗਵਾਂਢੀ ਬੰਦਾ।
ਠੀਕ ਆ ਤੇਰੇ ਕਨੀ
ਖੜ ਜਾ ਓਏ।
ਉਹ ਲੈਣ ਦੇਣੀ ਦੱਸਿਆ ਮੈਂ ਕੋਈ ਵਾਧੇ ਵਾਲਾ ਨਹੀਂ ਦੱਸਿਆ ਨਹੀਂ ਇੰਨੇ ਦੇ ਨਹੀਂ ਵਿਕਣੀ।
13000 ਦੀ ਹੋ ਗਈ ਯਾਰ। ਉਹ ਖੜ ਜਾ ਹੁਣ ਯਾਰ ਖੜਤਾ ਯਾ
ਮਾਰਦਾ ਨਹੀਂ ਹੋਊ
ਤੇ ਅੱਜ ਬਾਗੜੀਏ ਤੋੜਨਗੇ ਤੜਾਗੀਆਂ।
ਉਹ ਖੜ ਮੇਰੇ ਜੇਬ ਚ ਕਮਾਈ ਜਾਣਾ ਹੈ।
ਫਿਰ ਇਹ ਚਮਕੀਲਾ ਪਾਉਂਦਾ ਬਾਗੀਆਂ।
ਆਏ ਆਏ
ਉਹ ਮੇਰੇ ਜੇਬ ਮੇਰੇ ਜੇਬ ਚ ਕਮਾਉਣਾ ਹੈ। ਤੇਰਾਂ ਲਾਦਾ ਬਾਈ।
14000 ਦੀ ਦੇ ਓਏ।
ਨਹੀਂ ਵਿਕਿਆ
ਨਹੀਂ ਰਹਿਣ
ਖੜ ਜਾ ਹੁਣ ਨਹੀਂ ਤੈਨੂੰ ਦਿੰਦੇ ਹੈਗੇ
ਲੈਣ ਦੇਣੀ ਦੱਸਿਆ ਜੀ ਆਪਾਂ ਕੋਈ
ਓਏ ਪੱਠ ਨੂੰ ਵੇਚਾਂਗੇ ਵੀਡੀਓ ਬਣਾ ਕੇ ਦੇਖੀ ਤੇਰੀ ਨੂੰ ਤੇਲੀਆ।
ਅਰੇ ਛੱਪ ਹਾਂ।
ਤੂੰ ਫਿਰ ਤੂੰ ਵੇਚੀ ਤਾਂ ਆਪਾਂ ਨੂੰ ਸਮਝ
ਤੇਰੀ ਵੇਚਾਂਗੇ ਬਣਾ ਕੇ।
ਤੈਨੂੰ ਤੇਰੀ ਤੇਰੀ ਮੰਡੀ ਜਿਹੀ ਵੇਚਦੇ ਨੇ ਬੱਕਰੀ।
ਹਾਂ ਤੇਰੀ ਵੇਚਦਾਂਗੇ ਮੰਡੀ ਚ ਅੱਜ
ਲਗਾ
ਉੱਪਰ ਨਹੀਂ ਹੈਗੀ ਆਪਣਾ ਆਪਣਾ ਨਹੀਂ ਹੈਗਾ ਉੱਪਰ ਰਾਦਾ ਬਈ ਹੋਰ ਕੋਈ ਲੈ ਸਕਦਾ
ਮੇਲੇ ਦੀ ਖਰੀਦੀ ਹੋਈ ਬੱਕਰੀ ਐ। ਓ ਬਾਈ।
ਛੇ ਕੁ ਮਹੀਨੇ ਦੀ।
ਓ 13 14000 ਦੀ।
ਨਹੀਂ ਮੈਂ ਕਿਹਾ ਨਹੀਂ ਲੈਣ ਦੇਣੀ ਦੱਸਿਆ ਜੀ ਤੁਹਾਨੂੰ
ਫਿਰ ਤਾਂ ਤੂੰ ਲਖੀਰ ਗੱਡੀ ਖੜਾ ਯਾਰ
ਫੇਰ ਤੂੰ 40000 ਮੰਗਦਾ ਗਲਤੀ ਤੇਰੀ ਆ
ਫਿਰ ਫਿਰ
ਨਹੀਂ ਨਹੀਂ 40
ਸਾਡੀ ਨਹੀਂ ਹੈਗੀ ਹਾਂ
ਵੀਹ ਦੀ ਆਉਂਦੀ
ਵਾਲੀ ਕੋਈ ਗੱਲ ਨਹੀਂ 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 40 ਵਾਲੀ ਕੋਈ ਗੱਲ ਨਹੀਂ
ਫੇਰ ਵੀ ਤੇ ਆਉਂਦੀ ਕਿਉਂ ਜੀ ਫੜ ਓਏ
ਉਹ ਖੜ ਜਾ ਹੀ ਲੈ ਕੇ ਭਾਗਾ ਮੈਂ ਯਾਰ
ਉਹ ਨਹੀਂ
ਉਹ ਤੂੰ ਇਹਦੇ ਧੰਨਵਾ ਡਾਂਗਾ
ਆ ਖੜ ਜਾ
ਹੱਟਾ ਯਾਰ ਮੌਰਾ ਹੀ ਲਾਂਗ ਤੇਰੇ
ਜਦ ਨਹੀਂ ਮੰਨਦਾ ਬੰਦਾ ਕਿ ਧੱਕੇ ਨਾਲ ਲੈ
ਖੜ ਪਾ ਜਾਂ ਕੋਈ ਨਹੀਂ ਉਹ ਮਿੰਟ ਸਕਦਾ ਬੋਲ ਲਈਏ
ਤਾ ਜਾ ਹੁਣ ਓ ਕਾਲੇ ਠੀਕ ਹੈ ਖੜਕ ਭੋਰਨਾ ਜਾਣਾ ਜੀ
ਖੜ ਜਾ ਨਹੀਂ ਉਹ ਪਈ ਆ ਸੜਕ
ਜਾ ਭੱਜ ਜਾ ਓਏ ਵੇਚ ਦੀ ਹੁਣ
ਦਸ ਸਾਰਾ ਟਰੱਕ ਪਊਗਾ
ਉਹ ਦਈਏ ਹੁਣ
ਦੇ ਦੋ ਕੋਈ ਗੱਲ ਨਹੀਂ
ਵੇਚ ਦੀਏ ਵੇਚ ਦੀਏ
ਇਹਦਾ ਕੀ ਮੰਗਿਆ
ਇੱਕ ਗੱਲ ਹੀ ਤਾਂ ਹੈ 19000 ਤੋਂ ਘੱਟ ਨਹੀਂ ਜਾਂਦਾ ਪਰ
ਫੇ ਅਜਿਹੀ ਜੀ ਤਾਂ ਉਹ ਲੈ ਲਈ ਹੁਣ ਇਹ ਲੈ ਲੇਗਾ ਕਹਿੰਦਾ ਇਹਦਾ ਕੀ ਮੰਗਿਆ ਇੱਕ ਦਾ ਤਾਂ ਨਵੇੜਨਾ ਹੈ।
ਇਹਦਾ 40 ਮੰਗਣਗੇ ਇਹ ਵੀ ਤੈਨੂੰ ਪਤਾ ਨਾ ਕੋਈ ਖੜ ਜਾ ਇਹ ਗੱਬਣਾ
ਹੋ ਮਿੱਠੂ
ਨਾ ਨਾ ਗੱਬਣ ਦਾ ਕੌਣ ਕਹਿੰਦਾ
ਫੜ ਲਾ ਬਣਦਾ
ਹੋਰ ਦਿਲ ਕਮਾੜਾ ਜਾ
ਯਾਰ ਖੜ ਜਾ ਇਹ ਨਹੀਂ ਕਹਿੰਦਾ ਉੱਨੀ ਤੋਂ ਘੱਟ ਦਿੰਦਾ ਮੈਂ ਉਹਦਾ ਪਕਾ ਯਾਰ
ਹਾਂ
ਨਹੀਂ ਆਪਾਂ ਮੁੱਲ ਨਹੀਂ ਕਰਿਆ ਆਪਾਂ ਕੋਈ ਇਹਦਾ ਤਾਂ ਲੈਣ ਦੇਣ ਵਾਲਾ ਨੂੰ ਦੱਸਤਾ ਇੱਕ ਡੈਡੀ ਤਾਂ ਮੇਰਾ ਕੁਛ ਨਹੀਂ ਕਹਿੰਦਾ ਉਹ ਨਹੀਂ ਕੋ ਕਹਿੰਦਾ
ਤੇਰਾ ਬਾਬਾ ਕਿੱਥੇ ਰਾ ਤੇ ਕੁਛ ਕਹਿੰਦਾ ਨਹੀਂ ਫਿਰ ਆ ਛੋਟੀ ਛੱਡ ਫਿਰ ਲਓ ਜੇ ਨਹੀਂ ਹੁਣ ਥਾਪੀ ਮਾਰੂੰਗਾ ਬਾਈ ਮੈਂ
ਹੁਣ ਤੈਨੂੰ ਕਹੀ ਤਾਂ ਜਾਂਦਾ ਮੈਂ ਨਹੀਂ ਬਾਈ ਨਹੀਂ ਹੋਣੀ
ਘੁੰਗਰੂ ਕੱਢਣ ਨਹੀਂ ਦੇਣੇ ਅਸੀਂ
ਨਾ ਪੱਟ ਨਹੀਂ ਹੋਰ ਪਵਾਵਾਂਗੇ ਤੂੰ
ਨਾ ਗੰਦ ਹੋਰ ਵੀ ਬਸ
ਨਹੀਂ ਹਲੇ ਹੋਣੀ ਨਹੀਂ ਨਹੀਂ ਹੋਣੀ
15000 ਦੀ ਹੋ ਗਈ ਯਾਰ ਰੱਖ ਯਾਰ ਰੱਖ ਬਸ ਬਸ ਹੈ ਨਾਟੀ ਹੈ ਮੈਂ ਮੈਂ ਜਿਸੇ ਮਰਨਾ ਨਾਟੀ
ਹੋ ਗਈ ਹੋ ਗਈ ਹੋ ਫੜ ਫੜ ਤਾਂ ਵੇਚਾਂਗੇ ਪੱਠ ਹੈਂ?
ਉਹ ਨਹੀਂ
ਹਾਂ ਹਟ ਤੇਰੀ ਤੇਰੀ ਹੋ ਗਈ ਫੜ
ਫੜ ਫੜ ਹੁਣ ਸਾਡੀ ਬੇਇੱਜ਼ਤੀ ਕਰਾਉਣਾ ਹੈ। ਫੜ ਸਾਡੀ
ਫੜ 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 ਯਾਰ
ਨਾ ਨਾ ਹਟ ਬੇਇੱਜ਼ਤੀ ਨਾ ਕਰਾ ਮੇਰੇ ਜਾਣਾ ਹਟ ਭੈਣ ਦੀ ਮਾਂ ਨਾ ਬਗਈ ਹਟ ਜਾ ਭੈਣ ਦਾ ਮਾਰਾਂ ਮੇਰੇ ਨਾਲ ਵਿਚਾਲੇ ਹਟ ਜਾ।
ਬੇਇੱਜ਼ਤੀ ਨਾ ਕਰਾ ਫੜ ਫੜ ਫੁੱਦੂਆ ਵੇਚਾਂਗੇ ਬਰੀਕ ਨੂੰ ਪਾਵਾਂਗੇ ਤਰੀਕ ਦੀ ਫੜ ਕੰਜਰ ਦਾ ਅਸੀਂ ਤੈਨੂੰ ਬਚਾਵਾਂਗੇ ਕਾਹ ਨਾ ਮੁੱਕ ਸਭਾ ਚ
ਉਹ ਨਹੀਂ ਚੌਦਾਂ ਨਹੀਂ ਜੇ ਦਿੰਦਾ ਦੇ ਦੇਣੇ ਰਹਿਣ ਮੈਂ ਕਿਹੜਾ ਮੁੱਕਰ ਨੂੰ
ਓਏ ਹਟ ਜਾ ਇੱਕ ਮਿੰਟ ਖੜ ਜਾ ਅੱਜ ਨਾ ਮੁੱਕ ਰਿਹਾ ਖੜ ਜਾ ਅੱਜ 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 ਅੱਜ
ਲੈਣ ਦੇਣ ਕੋਈ ਐ ਕੋਈ ਗੱਲ ਨਹੀਂ ਬਕਿਆਊ ਨਹੀਂ ਹੈਗੀ ਆਪਣੀ
ਇੰਨੇ ਦੀ
ਅੱਜ ਨਾ ਮੁੱਕ ਯਾਰ
ਬਕਿਆਊ ਨਹੀਂ ਹੈਗੀ ਕੋਈ
ਲੈ ਫਿਰ ਹੁਣ ਅਸੀਂ ਵੇਚਾਂਗੇ ਹੁਣ ਪੱਠ ਨੂੰ ਵਧਾ ਕੇ ਵੇਚਾਂਗੇ
ਅੱਜ ਮੇਰੇ ਜਾਣਾ ਅਸੀਂ ਦੁਬਾਰੇ ਵਿੱਚ ਆ ਯਾਰ ਉਹ ਕੋਈ ਨਹੀਂ ਖੜ ਜਾ ਤੂੰ
ਤੂੰ ਵੇਚ ਲੈ ਵਧਾ ਕੇ ਵੇਚ।
ਹਾਂ ਤੇਰੇ ਵਾਸਤੇ ਇਹ
ਤੇਰੀ ਆ ਹੁਣ ਇਹ ਸਾਡੀ ਬੇਇੱਜ਼ਤੀ ਨਾ ਕਰਾ ਯਾਰ
ਉਹ ਨਹੀਂ ਨਹੀਂ ਇੰਨਾ ਥੋੜੀ ਹੁੰਦਾ ਯਾਰ
ਐ ਨਹੀਂ ਹੁੰਦਾ
ਆ ਫੜ ਉਹ ਫੜ ਤੂੰ ਤੇ
10 ਕਿਆ 2000 ਰੁਪਏ ਦਾ ਫਰਕ ਨਿਕਲ ਸਕਦਾ
ਦਸ ਦੀ ਕਿਵੇਂ ਦੇਊਗਾ ਚੁੰਗੜੀ
ਸਾਡੀ ਬੇਇੱਜ਼ਤੀ ਯਾਰ
4
ਮੇਮਣਾ ਵੇਚਦਾ
ਫੜ ਉਹ ਫੜ ਯਾਰ ਸਾਡੀ ਬੇਇੱਜ਼ਤੀ ਆ ਯਾਰ
5000 ਦਾ ਫਰਕ ਥੋੜੀ ਓਏ ਬੇਇੱਜ਼ਤੀ ਕਿਵੇਂ ਪੁੱਛ ਕੇ ਹੁੰਦਾ ਕਿਸੇ ਨੂੰ
ਸਾਡੀ ਬੇਇੱਜ਼ਤੀ ਐ
ਉਹ ਕੋਈ ਨਹੀਂ ਖੜਤਾ ਯਾਰ ਫੜ ਫੜ ਯਾਰ
ਐ ਨਹੀਂ ਹੁੰਦਾ ਉਹ ਐ ਨਹੀਂ ਲੈਣੀ ਮੈਂ
ਤੁਸੀਂ 4000 ਪਾਤਾ ਕੋਈ ਚੱਕਰ ਨਹੀਂ 4000
ਉਹ ਕੋਈ ਗੱਲ ਨਹੀਂ ਫਿਰ
ਹਾਂ ਇੰਨੇ ਇੰਨੇ ਪੈਸੇ ਨਹੀਂ ਪੈਂਦੇ
ਪਾਤਾ 14000 ਦੀ ਪੱਟ ਸਾਡੀ ਹੈ
ਉਹ ਕੀ ਗੱਲ ਆ ਯਾਰ ਫਿਰ ਯਾਰ
ਹੁੰਦੇ
ਐ ਨਹੀਂ ਹੁੰਦੀ ਐ ਨਹੀਂ ਹੁੰਦੀ ਬਾਈ
ਕੋਈ ਗੱਲ ਨਹੀਂ ਫੇਰ ਕਿਹੜਾ ਕੋਈ ਗੁੱਸਾ ਗਲਾ ਫੇਰ ਕਿਹੜਾ ਕੋਈ ਗੁੱਸਾ ਗਲਾ
ਹਾਂ ਹਾਂ ਕਿ ਨਹੀਂ ਉੱਥੇ
ਦੇ ਦੀ ਸਾਈ ਪੁੱਠੀ ਓਏ ਦੇ
ਨਹੀਂ ਹੁੰਦਾ
ਹਜ਼ਾਰ 2000 ਦਾ ਹੁੰਦਾ ਮੈਂ ਸਾਰੇ ਨਹੀਂ ਹੁੰਦਾ
ਦੇ ਦੀ ਸਾਈ ਪੁੱਠੀ ਨਹੀਂ ਦੇਣੀ ਅਸੀਂ ਨੇ ਖੜੀ ਰਹਿਣ ਦੇ ਹੈਂ
ਕੀ ਗੱਲ ਆ ਯਾਰ ਦੇ 15 ਦੀ ਦੇ ਇਹਨਾਂ ਨੂੰ
ਆ ਫੜ ਕੋਈ ਐ ਗੁੱਸਾ ਨਹੀਂ ਕੋਈ
ਕਿਹਨੂੰ
ਫੜਾ ਫੜਾ ਕੋਈ ਗੱਲ ਨਹੀਂ
ਫੜਾ ਯਾਰ ਓਏ
ਅਸੀਂ ਤਾਂ ਕਹਤਾ ਫੜ
ਕੋਈ ਗੱਲ ਨਹੀਂ ਚੱਲ
ਉਹ ਦੇ ਦੇ
ਤੇਰਾ ਪਾਗਲ 15000 ਦੀ ਲੈ ਜੂ
ਫੜ ਉਹ ਦਿੰਦਾ ਨਹੀਂ
ਫੜ ਓਏ
ਤੇਰੇ ਮਹਾਰਾਸ਼ਟਰ ਚ ਵੀ ਨਹੀਂ ਵਿਕਦੀ ਏ 15000 ਦੀ ਕਿਹੜੀ ਲੈ ਜੂਗਾ
ਹੈ ਉਰੇ ਉਰੇ ਪਾਗਲ ਬਾਦੂ ਲੈਣ ਵਾਲੇ ਉਰੇ ਐਂ ਦਿਮਾਗ ਹੱਲੇ ਵਾਲੇ ਲੈਣਗੇ ਨੂੰ ਸੰਗਲ ਤੜਾ ਕੇ ਆਉਣਗੇ ਪੱਟ
ਸੌਦਾ ਕਰਕੇ ਆਉਣਾ
ਇਹਦਾ ਮਿੰਟ ਮਿੰਟ 10 ਸੜਕ ਜਾਈ ਸੀ ਪੈ ਗਈ
ਤੇ ਹਾਂ ਮਿੰਟ 10 ਛੱਡ ਕੇ ਜਾ ਤੂੰ
ਲੈ ਕੋਈ ਨਾ ਕੋਈ ਨਹੀਂ
ਕੋਈ ਨਾ ਵੇਚੋ
ਬਾਈ ਇਹ ਤੇ
ਹਾਂ ਲੈਣ ਵਾਲੇ ਵਾਧੂ
ਵੇਚੋ
ਖੜਾ ਹੋਵੇ ਐ ਨਹੀਂ ਪਤਾ ਇੱਥੇ ਹੀ ਖੜਾ ਹੋਵੇ ਕੋਈ
ਕੋਈ ਗੱਲ ਬਣਦੀ ਆ
ਹਾਂ ਵਿੱਚੇ ਖੜਾ ਹੂੰ ਇਹ ਵਧੀਆ ਗੱਲ ਥੋੜੀ ਕਰੀਏ ਤੇ
ਇਹ ਗੱਲ ਵਧੀਆ ਨਹੀਂ ਕਰੀ ਫਿਰ ਹੁਣ
ਨਹੀਂ ਯਾਰ ਐ ਨਹੀਂ ਯਾਰ ਕਿ ਹਰ ਜਾਤੇ ਨੇ ਪਸ਼ੂ ਰੋਜ਼
ਨਾਨੀ
ਉਹ ਫਿਰ ਤੈਨੂੰ ਤੂੰ ਨਹੀਂ ਲੈ ਸਕਦਾ ਮੇਲੇ ਚੋਂ
ਵੇਚਦਾ ਮੰਡੀ ਦੇ ਯਾਰ
ਉਹ ਲੈਣ ਦੀ ਗੱਲ ਰਾਜੂ ਇੰਨਾ ਫਰਕ ਨਹੀਂ ਹੁੰਦਾ
ਬਾਜ਼ਾਰ ਚੋਂ ਇਹ ਵੇਚਦਾ ਫਿਰ ਮੰਡੀਆਂ ਹੀ ਛੇੜਿਆ ਕਰ ਮੇਲੇ ਚ ਨਾ ਛੇੜੀ ਹਾਂ
ਉਹ ਬਾਈ ਇਹ ਹੁਣ ਤੂੰ ਆਏ ਨਾ ਕਰ ਪੱਠ ਦਿਖਾਈ ਪੱਟਾ ਫਿਰਦੀ ਆ
ਵੀਰੇ ਜੇ
ਉਰੇ ਕਰ ਓਏ
ਕੀ ਹੈ
ਚੱਲ ਮੈਂ
ਹੋਰ ਯਾਰ ਓਏ ਉਰਾ ਕਰ ਵੀਡਿਓ ਬਣਾ ਬਲੇਤੀ ਹੁਣੇ ਪਾਉਨੇ ਆ ਅਸੀਂ ਬਣਾਓ ਵੀਡਿਓ ਬੂਟਾ ਕਿੱਥੇ ਆ
ਵੀਰੇ ਆਪਾਂ ਤਾਂ ਲਾ ਨਹੀਂ ਰਿਹਾ ਸਾਢੇ 10 ਗਿਆ ਆਪਾਂ ਨੇ
ਉਹ ਐ ਕਿੱਥੇ ਯਾਰ ਐ ਕਮਾਊ ਯਾਰ ਉਹੀ ਬੇਇੱਜ਼ਤੀ ਦਾ ਕੰਮ ਕਰੀ ਜਾਂਦੇ ਯਾਰ
4000 ਪਾਤਾ ਤੁਹਾਡਾ ਫਿਰ ਆਪਾਂ ਨੂੰ ਵੀ ਦੇਖਣਾ ਅਸੀਂ 1000 ਖੰਡ ਦੇਖਣਾ ਹੈ।
ਉਰਾ ਕਰ ਜਾ ਵੀਡਿਓ ਬਣਾ ਦੀ
ਇਹਦੇ ਚ ਕਿਹੜਾ 50000 ਬਚ
ਕੀ ਗੱਲ ਹੋ ਗਈ ਯਾਰ ਹੁਣ ਯਾਰ
ਚਲ ਬੱਕਰੇ ਨੂੰ ਬੱਕਰੇ ਨੂੰ ਉਧਰ ਨੂੰ ਕਰ ਲਓ ਚਲੋ ਉੱਥੇ ਕਰ ਲਓ
ਖ- ਖੜੀਆਂ ਖੜੀਆਂ ਦੇ
ਆਉਣੇ ਆ ਬਾਹਰ ਅਸੀਂ ਵੀ ਵੇਚਾਂਗੇ ਸਾਨੂੰ ਕਿਤੇ ਵੇਚਣੀ ਨਹੀਂ ਆਉਂਦੀ
ਕੋਈ ਗੱਲ ਨਹੀਂ ਜੀ
ਆ ਗਿਆ ਮੀਆਂ ਲੈ ਜੂਗਾ
ਓਏ ਆ ਵੀਡੀਓ ਬਣਾਈ ਪਾਈ ਉਹਨੂੰ ਬੰਦੇ ਨੂੰ। ਇਹ ਤਾਂ ਛੱਡ ਕੇ ਆਪਾਂ ਪਾਵਾਂਗੇ ਇਹਨੂੰ ਵੇਚਾਂਗੇ ਛੱਡ ਦੇ
ਲੈ ਵੀ ਬੱਕ ਕਿਹੜੇ ਆ ਕਿ 15 ਲਾ ਗਏ ਸੀ
15 ਦੀ ਸਾਈ ਫੜ ਲਈ ਯਾਰ ਉਹ ਮੁ- ਮੁੱਕਰ ਗਿਆ
ਆ ਜਾ ਮੁੱਕਰ
ਉਹ ਮੁੱਕਰਿਆ ਉਹ ਮੁੱਕਰਿਆ
ਆਪਾਂ
ਮੈਂ ਤਾਂ ਬਾਥਰੂਮ ਕਰਨ ਆਇਆ ਉਹਦੇ ਆਪਣੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ ਉੱਥੇ ਮੂਹਰੇ
ਚਲ ਉੱਥੇ ਕਰ ਲਓ ਬੱਕਰੇ ਨੂੰ
ਠੀਕ ਹੈ ਠੀਕ ਹੈ ਠੀਕ ਠੀਕ ਹੈ
ਤਾਲਿਆ ਵੱਡਾ ਕੰਮ ਜੁਗਾੜ ਲਾਇਆ ਉੱਥੇ ਜੁਗਾੜ।
ਆਪ ਹੀ ਜਮਾਨ ਤੋਂ ਉੜਦਾ ਗਏ ਹੋ ਹੇ
ਆਪਾਂ ਵੀ 1500 ਕਮਾਉਣਾ ਹੈ।
ਉਹ ਕੋਈ ਨਹੀਂ
ਲੈ ਲਈਏ ਬੱਠ ਲੈ ਲਈਏ ਲੈ ਬਈ ਗੱਲ ਸੁਣ ਲੈ ਮੇਰੀ ਓ ਬਾਈ ਬੂਟੇ ਕਾਹਨੂੰ ਲਾਉਣੇ ਚਿਲਮ ਦੇ ਸੂਟੇ ਇਹ ਪੱਠ ਵਿਕਦੀ ਤੀ ਤੇਰੀ ਉਹ ਕਹਿੰਦੇ 14000 ਦੀ ਦੇ ਪਰ ਉਹ 14 ਦੀ ਹਾਂ ਨਹੀਂ ਲੈ ਕੇ ਗਏ 15 ਦੀ ਉਹ ਕਹਿੰਦੇ 14 ਦੀ ਦੇ ਜ਼ਬਾਨ ਦੀ ਖੱਟੀ ਖਾਂਦੇ ਅਸੀਂ ਦਲਾਲ ਆ ਮੁੱਕਰਦੇ ਨਹੀਂ ਹੈਗੇ ਸਭਾ 'ਚ ਖੜ ਕੇ ਇਹ ਆ ਗੱਡ ਤਾਂ ਤੇਰੇ ਦਰਬਾਰ 'ਚ ਖੂੰਡਾ ਆ ਚੱਕਰ ਪਈਏ 15 ਦੀ ਮੈਂ ਜਾਊਂ ਹਜ਼ਾਰ ਤੇਥੋਂ ਕਹਿ ਕੇ ਛੋੜ ਕਰਾਉਂਗਾ ਚੱਕੋ ਦੇ ਗਿਣ ਕੇ ਨਾ ਕਹਿ ਕੇ ਨਾ ਕਹਿ ਕੇ ਛੋੜ ਕਰਾਉਂਗਾ ਦੇ ਰੁਪਈਏ ਗਿਣ ਕੇ 14000 ਜ਼ਬਾਨ ਦੇ ਫੁੱਲ ਪਾਉਣੇ ਨੇ ਉਹ ਮੁੱਕਰ ਗਿਆ ਵੀਡੀਓ ਬਣਾਓ ਵਲੈਤੀ ਉਹ ਮੁੱਕਰ ਗਿਆ ਪਰ ਮੈਂ ਖੜਾ ਹਾਂ
ਨਹੀਂ ਗੱਲ ਹੋ ਗਈ ਯਾਰ ਇਹ ਤੇ ਜ਼ਬਾਨ ਹੀ ਖੁੱਲ ਪਾਉਣੀ ਯਾਰ ਹਾਂ ਉਹ ਬੰਦਾ ਮੁੱਕਰ ਗਿਆ ਯਾਰ ਵੀਡੀਓ ਬੰਦਾ।
ਐ ਦਾ ਫਿਰ ਚਾਹੀਦਾ ਵੀ ਆ ਯਾਰ ਐ ਭਾਰੀ
ਪੱਠ ਮੇਰੇ ਘਰੇ ਜਾਊਗੀ ਇਹ
ਜੋ ਪੱਠ ਐ ਖੜਾਈ ਮਾੜੀ ਜਿਹੀ ਦੇਖ ਜੂਗੀ
ਕਿਤੇ ਅਗਲੇ ਦੇ ਭਾਰੀ ਆਈ ਹੁੰਦਾ ਵੀ ਖਰੀ ਕਿਤੇ ਕਮਾਉਣੇ ਹੀ ਫਿਰਦੇ ਆ ਆਪਦੀ ਦਲਾਲੀ ਦੇ ਮਾਰੀ ਲੋਕਾਂ ਨੂੰ
ਇੱਥੇ ਖੜਾ ਹੋ ਚੱਕ ਕੇ ਚੱਕ ਕੇ ਖੜਾ ਹੋਏ ਵੀਡੀਓ ਬਣਾਵਾਂਗੇ ਲਿਆ ਰੇ ਚੱਕ ਕੇ ਉਰੇ ਲਿਆ
ਕੀ ਚੀਜ਼ ਦਾ ਫਰਕ ਨਹੀਂ ਫਰਕ ਪਤਾ ਨਹੀਂ
ਹੈ? ਇਹ ਜ਼ਬਾਨ ਦੀ ਖੱਟੀ ਖਾਣੀ ਅਸੀਂ ਨੇ ਮੈਂ ਲੈ ਲਈ ਪੱਠ ਤੁਹਾਡੀ
ਮਾਰਨਾ ਟੱਕ ਖੜ ਜਾ
ਮਾਰੋ ਥਾਪੀਆਂ ਵੀ ਰਾਜੂ ਨੇ ਖਰੀਦੀ ਇੱਥੇ ਖੜ ਕੇ ਵਿੱਚ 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 ਖੜ ਵਿੱਚ ਖੜ ਨਾ ਟੁੱਟਦੀ ਨਹੀਂ ਨਹੀਂ ਟੁੱਟਦੀ ਉਰਾ ਮੂੰਹ ਕਰ
ਏ ਉਹ ਬੱਚੇ ਮੈਂ ਗੋਲੀ ਟੁੱਟ ਜਾ ਬੱਚਾ ਉਹ ਟੁੱਟ ਜਾ ਬੱਚਾ ਟੁੱਟ ਜਾ ਟੁੱਟ ਜਾ ਬੱਚਾ ਖੁੱਲੀ ਆ ਲੈ ਦੀ ਪਾਠਾ ਲੈ ਦੀ ਰਾਜੂ ਨੇ ਲੈ ਲਈ ਉਹ ਭੱਜ ਗਏ ਬੰਦੇ ਉਹ
ਉਰਾ ਮੂੰਹ ਕਰਾ ਉਰਾ ਮੂੰਹ ਕਰਾ ਵੀ- ਐ ਉਰਾ ਮੂੰਹ ਕਰਾ
ਆ ਲੈ ਪੱਠ।
ਲੈ ਬਈ ਮਾੜੀ ਐ ਚਾਹੇ ਚੰਗੀ ਐ ਅੱਗੇ ਸਾਡੇ ਮੁਕੱਦਰ ਨੇ ਕਿਉਂ ਗੱਗੀ ਅੱਗੇ ਸਾਡੇ ਮੁਕੱਦਰ ਨੇ ਪਾਠਾ ਸੀ ਲੈ ਲਈ ਆ ਦੇ ਦੇ ਗਿਣ ਕੇ ਇਹਨਾਂ ਨੂੰ ਗਿਣ ਕੇ ਦੇ
ਆ ਪੈਸੇ ਸਾਂਭ ਓਏ ਉਹ ਪੈਸੇ ਸਾਂਭ ਪੈਸੇ ਸਾਂਭ ਆ ਕੇ ਆ ਕਿੰਨੇ ਦਾ ਫੜਾ
ਸਾਰੇ ਕਹਿੰਦਾ ਛੱਡ ਰਾਜੂ ਹੱਥ ਮਿਲਾ ਪਹਿਲਾਂ ਦਾ
ਸਤਿ ਸ੍ਰੀ ਅਕਾਲ ਜੀ ਇਹ ਨਹੀਂ ਹੈਗੀ ਵੀ ਕੋਈ ਹੇਰਾ ਫੇਰੀ ਕਰੀ ਐ ਪੱਠ 15 ਦੀ ਉਹ ਲਈ ਐ ਸਾਡੀ ਭਾਈ ਬੰਦੀ ਦੇ ਹਜ਼ਾਰ ਮੈਂ ਛੋੜ ਕਰਾਈ ਐ ਤੋ ਕਿਉਂ ਪੱਠ 15 ਦੀ ਉਹ ਲਈ ਐ ਗਿਣ ਕੇ ਦਿਓ ਇਹਨੂੰ ਹਾਂ ਲੈ ਜਾਂਗੇ ਫਿਰ ਦੇ ਅਸੀਂ ਆਪੇ ਚੱਕ ਕੇ ਬਖਤਗੜ੍ਹ ਤੋਂ ਮੇਰੇ ਮੁੰਡੇ ਆਪੇ ਲੈ ਜਾਣਗੇ ਆ ਕੇ
ਉਹਦਾ ਫੜਾਈ ਬੱਤਾ ਆ ਪੈਸੇ ਫੜਾਈ ਦੋ ਠੀਕ ਆ ਗੱਲ ਲੱਗ ਗੱਲ ਚਾਰ ਸੱਤ ਅੱਠ
ਇਹ ਕੋਈ ਬੇਇੱਜ਼ਤੀ ਦਾ ਸਵਾਲ ਹੈ ਯਾਰ ਸਭਾ 'ਚ ਖੜੇ ਆ ਦੁਨੀਆ 'ਚ ਵੀਡੀਓ ਜਾਊਗੀ ਆਲਾ ਕਹਿੰਦਾ ਸਾਲੇ ਰਾਜੂ ਦੇ ਹਾਂਜੀ ਕਿਉਂ ਜੀ
ਨੌ ਬਾਰਾਂ
ਇਹ ਗੱਲਾਂ ਨਹੀਂ ਹੁੰਦੀਆਂ
ਝੰਡੀ ਪੱਟ ਤੀ
ਜ਼ਬਾਨ ਦੀ ਸੌਦੇ
ਪੱਟ ਤੇ ਪਟਾਤੀ ਇਹ ਤਾਂ ਆਪ ਲਿਖਣਗੇ ਵੀ ਝੰਡੀ ਪੱਟੀ ਰਾਜੂ ਨੇ ਉੱਥੇ ਵਿੱਚ ਛਪਾਰ ਦੇ ਮੇਲੇ
ਉਹ ਕਿੰਨਾ ਦੇਣਾ ਹੈ? ਉਹ ਕਿੰਨੇ ਦੇਣੇ ਨੇ ਚੌਦਾਂ ਗਣ ਬਈ ਉਹਨੂੰ
14 ਦੇ ਦੇ ਬਸ ਪੂਰਾ ਖੁਸ਼ ਹੋ ਮਹਾਰਾਜ ਕਹਿ ਕੇ ਹਜ਼ਾਰ ਛਡਾਇਆ
ਗਣ
ਜ਼ਬਾਨ ਦੇ ਸੌਦੇ ਨੇ।
ਆਪਾਂ ਇਹੋ ਜਿਹੇ ਬੰਦੇ ਨੇ ਯਾਰ ਠੀਕ ਆ ਯਾਰ।
ਠੀਕ ਹੈ ਜੀ ਠੀਕ ਹੈ ਠੀਕ ਬਸ ਠੀਕ ਹੈ ਜੀ ਠੀਕ ਹੈ ਠੀਕ ਹੈ ਗਿਣ ਲੈ ਬਾਈ ਦੁਬਾਰੇ ਘੱਟ ਨਾ ਮੈਂ ਦੇਊਂਗਾ ਜਾਓ ਜੀ
ਚੌਦਾਂ ਦੇ ਦੇਤਾ ਤੇਰਾ
25 ਲੱਖ ਦੀ ਜਗ੍ਹਾ ਲਈ ਬੈਠਾ ਮੂਰੇ 25 25 ਲੱਖ ਦੀ ਜਗ੍ਹਾ ਲਈ ਬੈਠਾ
ਹੈ
ਨਹੀਂ ਨਹੀਂ ਆਏ ਨਹੀਂ।
ਕੱਲੀ ਜ਼ਬਾਨ ਦੇ ਸੌਦੇ ਤੇ।
ਸ਼ਾਬਾਸ਼ ਏ।